ਲਓ ਬਈ, ਇਹ ਹੈ ਖੰਨੇ ਪਸ਼ੂ ਮੰਡੀ ਦਾ ਬਾਜ਼ਾਰ। ਮੱਲੋ ਪਹੁੰਚ ਗਏ ਅੱਜ ਖੰਨੇ ਮੰਡੀ 'ਚ। ਕਰੋ ਵੀਡੀਓ ਨੂੰ ਸ਼ੇਅਰ। ਦੇਖੋ ਤਾਂ ਦੁਨੀਆ ਟਕੋ ਟਕੀ ਹੋਈ ਪਈ ਹੈ। ਕੰਮ ਬਈ ਪੂਰਾ ਐਨ ਖਿੱਚਮ ਖਿੱਚਾ ਹੋਇਆ ਪਿਆ। ਦੇਖ ਤਾਂ ਤੰਬੂ, ਕਨਾਤਾਂ, ਮੱਝਾਂ, ਵਪਾਰੀ, ਡੰਗਰ ਸਾਰਾ ਕੁਝ ਦਿਖਦਾ। ਉੱਚੀ ਜਗ੍ਹਾ ਖੜ ਕੇ ਬਣਾਈ ਵੀਡੀਓ, ਕਰਦੇ ਕਰੋ ਮਤਲਬ ਸ਼ੇਅਰ। ਦੇਖੋ ਤਾਂ ਮੈਂ ਕਹਿੰਦਾ ਜੀ ਆਲ ਪੰਜਾਬ ਦਾ ਗਾਹਕ, ਆਲ ਪੰਜਾਬ ਦਾ ਡੰਗਰ। ਦੇਖ ਤਾਂ ਗੱਡੀਆਂ। ਇਹ ਬਾਜ਼ਾਰ ਇੱਕ ਹੈ, ਇਹ ਥੱਲੇ ਮੱਝਾਂ ਦਾ ਵਪਾਰ ਹੈ ਬਾਈ। ਦੇਖ ਤਾਂ ਭੀੜ ਭੜੱਕਾ ਦੇਖਣੇ ਯੋਗ ਹੈ। ਇੱਧਰ ਉੱਪਰ ਹੈ ਬਾਈ ਗਊਆਂ ਦਾ ਬਾਜ਼ਾਰ, ਮਾਰੋ ਨਿਗਾਹ। ਦੇਖ ਤਾਂ ਹੈ ਇੱਧਰ ਕਾਟੂਵਾਲ, ਜਿਹੜਾ ਕਹਿੰਦੇ ਨਾ ਕਾਟੂਵਾਲ, ਓਏ ਦੇਖ ਤਾਂ ਲੱਗੀਆਂ ਮੈਂ ਲਾਈਨਾਂ ਹੈ। ਡੇਰਾ ਬਾਈ ਪਲਾਂਟ ਮਾ ਗੰਡਾਸਾ ਖੜਕਣਾ ਬਾਈ। ਲੈ ਵੱਲੋ ਇੱਧਰ ਗਊਆਂ ਬਾਈ, ਗਊਆਂ ਦਾ ਬਾਜ਼ਾਰ, ਮਾਰੋ ਨਿਗਾਹ। ਦੇਖ ਤਾਂ ਦੁਨੀਆ ਦਾ ਠਾਠਾਂ ਮਾਰਦਾ ਇਕੱਠ ਹੈ। ਮੱਲੋ ਵੀਡੀਓ ਨੂੰ ਸ਼ੇਅਰ ਕਰਦੇ ਕਰੋ। ਲੈ ਬਈ ਦੁਨੀਆ ਟਕੋ ਟਕੀ ਕੰਮ ਹੋਇਆ ਪਿਆ, ਕੰਮ ਹੋਇਆ ਪਿਆ ਖਿੱਚੋ ਖਿੱਚੀ। ਦੇਖ ਤਾਂ ਮਾਰਿਆ ਬੱਖੀ ਮਾ ਹੂਰਾ, ਕਹਿੰਦਾ ਦੇਖ ਤਾਂ ਹੈ ਬੱਖੀ ਮਾ ਹੂਰਾ ਮਾਰਿਆ, ਕਹਿੰਦਾ ਵਜਨ ਢੰਡਾਰੀ ਨੇ। ਇਹ ਬੋਲ ਹੈ ਭਾਈ ਵਿੱਕੀ ਕਮੈਂਟਰੀ ਵਾਲੇ ਦੇ, ਜਿਹੜੇ ਬੁਲਦਾਂ ਵਾ ਕਮੈਂਟਰੀ ਕਰਦਾ। ਮੱਲੋ ਚੱਕ ਦੋ ਕੰਮ ਨੂੰ, ਖਿੱਚ ਦੋ, ਕਰ ਦੋ ਸ਼ੇਅਰ। ਬਾਕੀ ਤੁਹਾਨੂੰ ਹੋਰ ਵੀ ਮੇਲਾ ਦਿਖਾਉਣੇ, ਆ ਜਾਓ। ਲੈ ਵੀ ਝੋਟੀ ਦਾ ਮੁੱਲ ਕਰਿਆ 1.5 ਲੱਖ ਰੁਪਈਆ। ਦੇਖ ਤਾਂ ਲੇਵੇ ਦੀ ਪੰਡ ਲਾ ਕੇ ਸੂ ਬੰਦਾ ਕਹਿੰਦਾ ਬਈ। ਥਣ ਦੀ ਥੱਲੇ ਪੱਲੇ ਦੀ ਲੈ ਵੀ ਪੂਰੀ ਕੁਆਲਿਟੀ ਦੀ ਝੋਟੀ ਹੈ। ਦੇਖ ਤਾਂ ਦੂਏ ਕੁ ਸੂਏ ਨੂੰ ਹੈ, ਬਹੁਤੀ ਕੋਈ ਲੰਬੀ ਨਹੀਂ, ਫਾਰਮ ਦੀ ਝੋਟੀ ਹੈ। ਦੇਖ ਤਾਂ ਹਾਥੀ ਜਿੱਡਾ ਕੱਠ, ਮੈਂ ਕਹਿੰਦਾ ਵੀ ਹਾਥੀ ਜਿੱਡਾ ਕੱਦ ਕਾਠ ਹੈ ਝੋਟੀ ਦਾ, ਥੱਲੇ ਪੱਲੇ ਦੀ ਸਾਫ਼ ਹੈ। ਲੈ ਵੀ ਪਿਓਰ ਜਰਸੀ ਹੈ, ਪੰਜਾਬ ਵਾਲੀ ਬਰੀਡ। 1.10 ਮੁੱਲ ਕਰਿਆ ਏ। ਦੇਖ ਤਾਂ ਛੇਵਾਂ ਦਿਨ ਸੂਈ ਨੂੰ ਅੱਜ, 20 ਲੀਟਰ ਮਾਲਕ ਕਹਿੰਦਾ ਵੀ ਠੰਡਾ ਦੁੱਧ ਤਿਆਰ ਹੈ। ਮਾਰੋ ਤਾਂ ਨਿਗਾਹ, ਦੇਖ ਤਾਂ ਹੈਂ, ਦੂਏ ਸੂਏ ਨੂੰ ਇਹ ਦੰਦਾਂ ਵਿੱਚ ਆ ਜਾਂ। ਦੇਖ ਤਾਂ ਥੱਲੇ ਪੱਲੇ ਦੀ, ਥਣਾਂ ਦੀ ਸਿੰਘ, ਮੈਂ ਕਹਿੰਦਾ ਵੀ ਬਾਹਲੀ ਖਰੀ ਵੱਛੀ ਆ, ਕੁਆਲਿਟੀ ਵਾਲੀ ਜਿਹਨੂੰ ਕਹਿੰਦੇ। ਦੇਖ ਤਾਂ ਲੇਵਾ ਲੈ ਕੇ ਬਈ ਤੁਰ ਕੋਈ ਨਹੀਂ ਹੁੰਦਾ। ਚੋਟੀ ਦੀ ਬਰੀਡ ਆ ਜਿਹੜੀ ਪੰਜਾਬ ਵਾਲੀ ਬਰੀਡ। ਦੇਖ ਤਾਂ ਲੈ ਸੀਲ ਸਾਊ ਹੈ, ਸਭ ਪਾਸੇ ਨੂੰ ਗਾਰੰਟੀ ਵਾਲਾ ਪਸ਼ੂ ਹੈ ਬਾਈ। 1.10 ਹਿਸਾਬੀ ਉਹ ਮੁੱਲ ਕਰਿਆ ਏ। ਪੰਜਾਬ ਵਾਲੀ ਜਰਸੀ ਹੈ ਜਿਹਨੂੰ ਬਰੀਡ ਕਹਿੰਦੇ, ਉਹ ਹੈ ਬਾਈ। ਇਹ ਦੁੱਧ ਵਾਲੀ ਕੁਆਲਿਟੀ। ਥਣ ਦੇਖ ਲਓ, ਕਹਿੰਦੇ ਵੀ ਥਣਾਂ ਦੀ ਹੁੰਦੀ ਹੈ ਵੱਛੀ, ਜਿਹੜੀ ਬਹਿੜੀ ਹੁੰਦੀ ਕਹਿੰਦੇ ਵੀ ਥਣਾਂ ਦੀ ਹੁੰਦੀ ਹੈ। ਦੇਖ ਤਾਂ ਕੁਆਲਿਟੀ ਵਾਲੀ ਵੱਛੀ ਹੈ, ਸੀਲ ਸਾਊ, ਹੱਥ ਫੇਰੇ ਤੇ ਲਾਇਆ ਬਈ, ਭਰਦੀ ਗਵਾਈ। ਦੇਖ ਤਾਂ ਕਹਿੰਦੇ ਲੱਤ ਚੱਕ ਜਵੇ, ਸੀਲ ਸਾਊ ਜਮਾ ਠੰਡਾ ਪਸ਼ੂ ਹੈ ਬਾਈ। ਮਾਰੋ ਨਿਗਾਹ, ਕਰੋ ਸ਼ੇਅਰ। 1.10 ਮੁੱਲ ਕਰਿਆ, ਦੂਏ ਸੂਏ ਨੂੰ, ਛੇਵਾਂ ਕੁ ਦਿਨ ਹੈ ਸੂਈ ਨੂੰ।
ਲੈ ਵੀ ਝੋਟੀ ਤੀਏ ਸੂਏ ਨੂੰ ਸੂਈ ਹੈ, ਦਿਨ ਪੰਜਵਾਂ ਅੱਜ ਸੂਈ ਨੂੰ। 1,70 ਬਾਈ ਨੇ ਮੁੱਲ ਕਰਿਆ ਏ। ਪੰਜਵੇਂ ਦਿਨ 16 ਲੀਟਰ ਕਹਿੰਦਾ ਵੀ ਠੰਡਾ ਦੁੱਧ ਤਿਆਰ ਹੈ, ਬੌਲਾ ਹੀ ਆ ਜਾਂ। ਲੈ ਵੀ ਲੇਵਾ ਲੈ ਕੇ ਮੈਂ ਤੇ ਤੁਰ ਕੋਈ ਨਹੀਂ ਹੁੰਦਾ। ਮਾਰੋ ਨਿਗਾਹ, ਕਰੋ ਗੌਰ, ਕੱਦ ਕਾਠ ਵੱਲੋਂ ਝੋਟੀ ਬਈ ਬਾਹਲੀ ਖਰੀ ਹੈ। ਪਿੱਠ ਦੀ, ਪੁੜੇ ਦੀ, ਥੱਲੇ ਪੱਲੇ ਦੀ, ਸਭ ਪਾਸੇ ਨੂੰ ਖਰੀ ਹੈ। ਲੈ ਵੀ ਲੇਵਾ ਲੈ ਕੇ ਤੁਰ ਕੋਈ ਨਹੀਂ ਹੁੰਦਾ। ਇਹਨੂੰ ਝੋਟੀ ਅਸਲੀ ਕਹਿੰਦੇ ਹੁਸਨਾਂ ਦੀ ਸਰਕਾਰ, ਉਹ ਹੈ ਬਾਈ। ਮਾਰੋ ਤਾਂ ਨਿਗਾਹ। ਲੈ ਵੀ 1,70 ਬਾਈ ਨੇ ਮੁੱਲ ਕਰਿਆ, 16 ਲੀਟਰ ਦੁੱਧ ਕਹਿੰਦਾ ਵੀ ਗਾਰੰਟੀ ਨਾਲ ਤਿਆਰ ਹੈ ਪੂਰਾ ਇਹ ਨਾ। ਲੈ ਵੀ ਚੰਗੀ ਹੈ ਬਾਈ ਸਭ ਪਾਸੇ ਨੂੰ ਕੁਆਲਿਟੀ ਵਾਲੀ, ਮੈਂ ਕਹਿੰਦੇ ਨਾ ਜਿਹਨੂੰ ਫਾਰਮ ਵਾਲੀ ਉਹ ਹੈ। ਦੇਖ ਤਾਂ ਸਿੰਗਾਂ ਸੁੰਗਾਂ ਦੀ, ਥੱਲੇ ਪੱਲੇ ਦੀ, ਭਾਂਡੇ ਦੀ, ਕੱਦ ਕਾਠ ਦੀ, ਸਭ ਪਾਸੇ ਨੂੰ ਚਾਰੇ ਖੁੰਝੇ ਬਾਈ ਪੂਰੇ ਸ਼ਿੰਗਾਰ ਪਾ ਕੇ ਖੜਾਈ ਵੀ ਖੰਨੇ ਮੰਡੀ ਦਾ ਸ਼ਿੰਗਾਰ ਹੈ। ਲੈ ਬਈ ਦੇਖ ਤਾਂ ਇਹਨੂੰ ਕਹਿੰਦੇ ਵੀ ਕੁਆਲਿਟੀ ਦੁੱਧ ਵਾਲੀ ਬਰੀਡ। ਕਰੋ ਸ਼ੇਅਰ।